ਸਤਿ ਸ੍ਰੀ ਅਕਾਲ ਦੋਸਤੋ। ਜਨਮ ਦਿਨ ਇੱਕ ਦਿਨ ਵਿਸ਼ੇਸ਼, ਸਾਲ ਦਾ ਖਾਸ ਦਿਨ। ਖਾਸ ਹੋਵੇ ਵੀ ਕਿਉਂ ਨਾ, ਆਖਰ ਇੱਕ ਸਾਲ ਦੀ ਲੰਮੀ ਉਡੀਕ ਦੇ ਪਿੱਛੋਂ ਜੋ ਆਉਂਦਾ ਦਿਨ ਆਉਂਦਾ ਤੇ ਨਾਲ ਲਿਆਉਂਦਾ ਖੁਸ਼ੀਆਂ, ਮਨ ਦੇ ਚਾਅ, ਸਕੇ ਸੰਬੰਧੀ ਜਾਣ ਪਹਿਚਾਣ ਵੱਲੋਂ ਮਿਲੀ ਜਨਮ ਦਿਨ ਦੀ ਮੁਬਾਰਕਬਾਦ ਮਨ ਵਿੱਚ ਖੁਸ਼ੀ ਆਪ ਜਗਾ ਦਿੰਦੀ ਹੈ। ਇਸ ਦੇ ਨਾਲ ਹੀ ਜਨਮ ਦਿਨ ਤੇ ਮਿਲਦੇ ਹਨ ਸਾਲ ਭਰ ਦੇ ਟੀਚੇ, ਉਹ ਟੀਚੇ ਜੋ ਅਸੀਂ ਆਪਣੇ ਆਪ ਨਾਲ ਮਿੱਥ ਕੇ ਪੂਰੇ ਕਰਨੇ ਹੁੰਦੇ ਹਨ। ਜੇਕਰ ਪਿਛਲੇ ਸਾਲ ਦਾ ਕੋਈ ਟੀਚਾ ਰਹਿ ਵੀ ਗਿਆ ਹੋਵੇ ਅਤੇ ਜਿਸ ਨੂੰ ਅਸੀਂ ਪੂਰਾ ਨਾ ਕਰ ਸਕੇ ਹੋਈਏ, ਤਾਂ ਉਹ ਵੀ ਤਾਂ ਅਗਲੇ ਸਾਲ ਦੇ ਟੀਚੇ ਦੀ ਸੂਚੀ ਵਿੱਚ ਆ ਜਾਂਦਾ ਹੈ। ਜਨਮ ਦਿਨ ਵਾਕਈ ਇੱਕ ਵਿਸ਼ੇਸ਼ ਦਿਨ ਹੁੰਦਾ ਹੈ। ਇਹ ਦਿਨ ਸਿਰਫ ਉਮਰ ਦੇ ਇੱਕ ਹੋਰ ਸਾਲ ਨੂੰ ਨਹੀਂ ਦਰਸਾਉਂਦਾ, ਬਲਕਿ ਨਵੀਆਂ ਸੰਭਾਵਨਾਵਾਂ, ਨਵੇਂ ਸੁਪਨੇ ਅਤੇ ਨਵੀਂ ਤਾਕਤ ਦਾ ਪ੍ਰਤੀਕ ਵੀ ਤਾਂ ਬਣ ਜਾਂਦਾ ਹੈ। ਜਨਮ ਦਿਨ ਉਹ ਦਿਨ ਹੈ ਜਿਸ ਦਿਨ ਸਾਰਾ ਦਿਨ ਦੌੜ ਭੱਜ ਰਹਿੰਦੀ ਹੈ। ਕੋਈ ਦੋਸਤ ਮਿਲਣ ਆਉਂਦਾ ਹੈ ਤਾਂ ਕੋਈ ਰਿਸ਼ਤੇਦਾਰ ਯਾਦ ਕਰਦਾ ਹੈ। ਇਹੀ ਨਹੀਂ, ਫੋਨ ਦੇ ਉੱਤੇ ਸ਼ੁਭ ਕਾਮਨਾਵਾਂ ਦੀ ਬਾਰਿਸ਼ ਵੀ ਤਾਂ ਹੁੰਦੀ ਹੈ। ਇਸ ਦੇ ਨਾਲ ਤਾਂ ਇਹ ਦਿਨ ਖਾਸ ਬਣਦਾ ਹੈ ਅਤੇ ਇੱਕ ਖਾਸ ਅਹਿਸਾਸ ਜਾਗਦਾ ਹੈ ਕਿ ਸੱਚਮੁੱਚ ਇਹ ਦਿਨ ਤਾਂ ਮੇਰੇ ਲਈ ਹੀ ਬਣਾਇਆ ਗਿਆ ਹੈ। ਜੇ ਹੋਰ ਸ਼ਬਦਾਂ ਵਿੱਚ ਆਖੀਏ ਤਾਂ ਜਨਮ ਦਿਨ ਇੱਕ ਵਿਸ਼ੇਸ਼ ਦਿਨ ਤਾਂ ਹੁੰਦਾ ਹੀ ਹੈ, ਜੋ ਸਾਰਾ ਦਿਨ ਭੱਜ ਦੌੜ, ਰੌਣਕ ਅਤੇ ਮਿਲਾਪ ਵਿੱਚ ਲੰਘ ਜਾਂਦਾ ਹੈ। ਦੋਸਤਾਂ ਦੀਆਂ ਮੁਸਕਾਨਾਂ, ਰਿਸ਼ਤੇਦਾਰਾਂ ਦੀਆਂ ਦੁਆਵਾਂ ਖੁਸ਼ੀਆਂ ਦੇ ਰੰਗ ਬਖੇਰਦੀਆਂ ਹਨ, ਪਰ ਜਦ ਦਿਨ ਢਲਦਾ ਹੈ ਤਾਂ ਦਿਲ ਵਿੱਚ ਇੱਕ ਮਿੱਠਾ ਦਰਦ ਰਹਿ ਜਾਂਦਾ ਹੈ ਕਿ ਕਾਸ਼ ਇਹ ਖੁਸ਼ੀਆਂ ਭਰਿਆ ਪਲ ਥੋੜ੍ਹਾ ਹੋਰ ਰੁਕ ਜਾਂਦਾ। ਸੋ ਜਨਮ ਦਿਨ ਸਿਰਫ cake ਜਾਂ ਮੋਮਬੱਤੀਆਂ ਦਾ ਨਾਮ ਨਹੀਂ, ਇਹ ਉਹ ਦਿਨ ਹੈ ਜਦੋਂ ਪਿਆਰ, ਦੁਆਵਾਂ ਅਤੇ ਯਾਦਾਂ ਦੀ ਭੱਜ ਦੌੜ ਸਾਰਾ ਦਿਨ ਰਹਿੰਦੀ ਹੈ। ਜਨਮ ਦਿਨ ਤੇ ਖੁਸ਼ੀਆਂ ਦਾ ਸਮਾਂ ਤਾਂ ਹੁੰਦਾ ਹੀ ਹੈ, ਪਰ ਜਦੋਂ ਇਹ ਦਿਨ ਨਿਕਲ ਜਾਂਦਾ ਹੈ ਤਾਂ ਦਿਲ ਵਿੱਚ ਮਿੱਠਾ ਦੁੱਖ ਰਹਿ ਜਾਂਦਾ ਹੈ, ਜਿਵੇਂ ਖੁਸ਼ੀਆਂ ਦੇ ਮੇਲੇ ਤੋਂ ਵਾਪਸ ਆ ਕੇ ਚੁੱਪਚਾਪ ਬੈਠ ਗਏ ਹੋਈਏ। ਉਸ ਵਕਤ ਹਾਸੋਹੀਣੀ ਸਥਿਤੀ ਵੀ ਤਾਂ ਬਣਦੀ ਹੈ ਤੇ ਰਹਿ ਜਾਂਦੀ ਹੈ ਉਡੀਕ ਅਗਲੇ ਸਾਲ ਦੀ। ਇਹਨਾਂ ਖੁਸ਼ੀਆਂ ਭਰਿਆਂ ਲਮਹਿਆਂ ਨੂੰ ਦੁਬਾਰਾ ਫਿਰ ਤੋਂ ਵਿਅਕਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਕ ਕਾਵਮਈ ਰੰਗ ਦੇ ਰਾਹੀਂ।
ਜਨਮ ਦਿਨ ਇੱਕ ਦਿਨ ਵਿਸ਼ੇਸ਼, ਜਨਮ ਦਿਨ ਇੱਕ ਦਿਨ ਵਿਸ਼ੇਸ਼ ਜੋ ਪਹਿਲਾਂ ਹੀ ਸਾਲ ਦੇ ਬਾਅਦ ਆਉਂਦਾ ਹੈ। ਜਨਮ ਦਿਨ ਇੱਕ ਦਿਨ ਵਿਸ਼ੇਸ਼ ਜੋ ਪਹਿਲਾਂ ਹੀ ਸਾਲ ਦੇ ਬਾਅਦ ਆਉਂਦਾ ਹੈ। ਸਵੇਰ ਸ਼ਾਮ ਭੱਜ ਦੌੜ ਚ ਮੁੱਕ ਜੇ, ਸਵੇਰ ਸ਼ਾਮ ਭੱਜ ਦੌੜ ਚ ਮੁੱਕ ਜੇ, ਉਡੀਕ ਫਿਰ ਤੋਂ ਸਾਲ ਤੱਕ ਦੀ ਕਰਾਉਂਦਾ ਹੈ। ਕਿਉਂਕਿ ਜਨਮ ਦਿਨ ਇੱਕ ਦਿਨ ਵਿਸ਼ੇਸ਼ ਜੋ ਪਹਿਲਾਂ ਹੀ ਸਾਲ ਦੇ ਬਾਅਦ ਆਉਂਦਾ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਇਹ ਕੰਟੈਂਟ ਵਧੀਆ ਲੱਗਾ। ਹੌਸਲਾ ਅਫਜ਼ਾਈ ਲਈ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਲਦ ਮਿਲਦੇ ਹਾਂ ਇੱਕ ਨਵੇਂ ਕੰਟੈਂਟ ਦੇ ਨਾਲ। ਧੰਨਵਾਦ।